ਹਾਂਜੀ, ਇੱਕ ਹਾਈ ਅਲਰਟ ਦੀ ਇੱਕ ਸਟੇਟਸ ਹੈ ਪੂਰੇ ਪੰਜਾਬ 'ਚ ਵੀ, ਔਰ ਉਹਦੇ 'ਚ ਹੀ ਫ਼ਰੀਦਕੋਟ ਪੁਲਿਸ ਪੂਰੀ ਮੁਸਤੈਦੀ ਨਾਲ ਤੈਨਾਤ ਹੈ ਤੇ ਕੱਲ ਰਾਤੀ ਵੀ 3-4 ਵਜੇ ਤੱਕ ਸਾਰੇ ਹੀ ਸਾਡੇ ਗਜ਼ਟਿਡ ਆਫੀਸਰਸ ਤੇ ਐਸਐਚਓਜ਼ ਬਾਹਰ ਸੀ। ਤੇ ਉਹਦੀ ਲੜੀ ਦੇ ਤਹਿਤ ਹੀ ਜਿੰਨੇ ਵੀ ਸਾਡੇ ਭੀੜ ਭੜੱਕੇ ਵਾਲੇ ਏਰੀਆਜ਼ ਨੇ, ਰੇਲਵੇ ਸਟੇਸ਼ਨਸ ਨੇ, ਬੱਸ ਸਟੈਂਡਸ ਨੇ, ਉੱਥੇ ਅਸੀਂ ਪ੍ਰੋਪਰ ਐਂਟੀ ਸਾਬੋਟਾਜ ਚੈੱਕਸ ਕਰਾ ਰਹੇ ਨੇ। ਡਰੋਨ ਰਾਹੀਂ ਅਸੀਂ ਸਰਵੇਲੈਂਸ ਰੱਖ ਰਹੇ ਨੇ, ਸੀਸੀਟੀਵੀ ਕੈਮਰਾਜ਼ ਰਾਹੀਂ ਅਸੀਂ ਸਰਵੇਲੈਂਸ ਰੱਖ ਰਹੇ ਔਰ ਇੱਕ ਵਿਜ਼ੀਬਲ ਪੁਲਿਸ ਪ੍ਰੈਜ਼ੈਂਸ ਅਸੀਂ ਮੇਨਟੇਨ ਕਰਕੇ ਰੱਖ ਰਹੇ, ਤਾਂ ਕਿ ਇੱਕ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਮਨ 'ਚ ਪੁਲਿਸ ਦਾ ਇੱਕ ਡਰ ਹੈ। ਇਹ ਚੈਕਿੰਗਸ ਜਿਹੜੀਆਂ ਹੈਗੀ, it is so as to instill a sense of confidence ਕਿ ਪਬਲਿਕ ਦੇ ਮਨ 'ਚ ਵੀ, ਔਰ ਜਦੋਂ ਵੀ ਕੁਝ ਇੱਕ ਹਾਈ ਅਲਰਟ ਦੀ ਸਿਚੁਏਸ਼ਨ ਹੁੰਦੀ ਹੈ ਤੇ ਪੁਲਿਸ ਦੀ ਡਿਊਟੀ ਹੁੰਦੀ ਹੈ ਕਿ ਅਸੀਂ ਵਿਜ਼ੀਬਲ ਪਲੇਸਿਸ ਤੇ ਪ੍ਰੋਪਰ ਇੱਕ ਸਖਤੀ ਮੇਨਟੇਨ ਕਰਕੇ ਰੱਖਣ, ਤੇ ਉਸੀ ਲੜੀ ਦੇ ਤਹਿਤ ਹੀ ਅਸੀਂ ਅਦਰਵਾਈਜ਼ ਵੀ ਕਰਦੇ ਰਹਿੰਦੇ, ਬਟ ਕਿਉਂਕਿ ਕੁਝ ਐਸੇ ਇੰਸਟੈਂਸਸ ਪਿੱਛੇ ਦਿੱਲੀ 'ਚ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਕੋਈ ਵੀ ਮਾੜਾ ਅਨਸਰ ਇਧਰ ਕੁਝ ਵੀ ਔਰ ਗੜਬੜ ਫੈਲਾਉਣ ਦੀ ਕੋਸ਼ਿਸ਼ ਨਾ ਕਰੇ ਔਰ ਪੁਲਿਸ ਆਪਣੀ ਪ੍ਰੋਪਰ ਤਨਦੇਹੀ ਨਾਲ ਡਿਊਟੀ। ਸਾਰੀ ਹੀ ਟ੍ਰੇਨਸ ਦੀ ਚੈਕਿੰਗ ਜਿਹੜੀ ਹੈਗੀ ਹੁੰਦੀ ਹੈ ਔਰ ਸਾਡੇ ਨਾਲ ਆਰਪੀਐਫ ਦੇ ਜਿਹੜੇ ਇੰਚਾਰਜ ਨੇ ਉਹ ਵੀ ਇੱਥੇ ਨੇ, ਤੇ ਫ਼ਰੀਦਕੋਟ ਪੁਲਿਸ ਔਰ ਆਰਪੀਐਫ ਮਿਲ ਕੇ ਲਗਾਤਾਰ ਇਹ ਜਿੰਨਾ ਵੀ ਸਾਡਾ ਇਨਫਰਾਸਟ੍ਰਕਚਰ ਹੈ ਉਹਦੀ ਸਿਕਿਉਰਿਟੀ ਮੇਨਟੇਨ ਕਰਕੇ ਰੱਖਦੀ ਹੈ। ਸਾਡੀ ਐਂਟੀ ਸਾਬੋਟਾਜ ਟੀਮ, ਡੌਗ ਸਕੁਆਡਸ ਵੀ ਰੈਂਡਮ ਚੈਕਿੰਗ ਵੀ ਕਰਦੇ हैं और एटलीस्ट दिन में एक बार तो यहाँ रेलवे स्टेशन की और ਆਲੇ ਦੁਆਲੇ ਦੇ ਏਰੀਆ ਦੀ ਚੈਕਿੰਗ। 112 ਸਭ ਤੋਂ ਸੌਖਾ ਹੈ ਯਾਦ ਰੱਖਣਾ ਔਰ ਤੁਹਾਡੇ ਕੋਲ ਕੋਈ ਵੀ ਅਗਰ ਇਨਪੁਟ ਹੈਗੀ ਤਾਂ ਤੁਸੀਂ 112 ਤੇ ਭੇਜ ਸਕਦੇ ਹੋ। ਦੇਖੀਏ, ਇੰਸਟਰਕਸ਼ਨਸ ਇਹੀ ਨੇ ਕਿ ਅਸੀਂ ਭਾਵੇਂ ਉਹ ਪੁਲਿਸ ਹੋ, ਭਾਵੇਂ ਉਹ ਕੋਈ ਵੀ ਸਿਟੀਜ਼ਨ ਹੋ, ਆਪਣੇ ਅੱਖ ਕੰਨ ਖੁੱਲੇ ਰੱਖੋ ਤੇ ਤੁਹਾਡੇ ਆਲੇ ਦੁਆਲੇ ਕੋਈ ਵੀ ਚੀਜ਼ ਸ਼ੱਕੀ ਅਗਰ ਤੁਹਾਨੂੰ ਲੱਗਦੀ ਹੈ ਤਾਂ ਉਹਦੀ ਪੁਲਿਸ ਨੂੰ ਇਮੀਡੀਏਟਲੀ ਉਹਦੀ ਇਨਫੋਰਮੇਸ਼ਨ ਦਿਓ। ਜਿਹੜੇ ਸਾਡੀ ਪੀਸੀਆਰ ਦੇ ਮੁਲਾਜ਼ਮ ਹੈ, ਉਹਨਾਂ ਨੂੰ ਵੀ ਇੰਸਟਰਕਸ਼ਨਸ ਦਿੱਤੀਆਂ ਗਈਆਂ ਕਿ ਆਪਣੇ ਬੀਟ ਏਰੀਆ 'ਚ ਪ੍ਰੋਪਰ ਮੁਸਤੈਦੀ ਨਾਲ ਡਿਊਟੀ ਕਰਨ। ਕੋਈ ਵੀ ਅਗਰ ਸਸਪੀਸ਼ੀਅਸ ਵਿਅਕਤੀ ਜਾਂ ਵਸਤੂ ਉਹਨਾਂ ਨੂੰ ਦਿਸਦੀ ਹੈ ਤਾਂ ਉਹਦਾ ਇਮੀਡੀਏਟਲੀ ਸੀਨੀਅਰ ਅਫਸਰਾਂ ਦੇ ਧਿਆਨ 'ਚ ਰੱਖਣ।